ਵਿਆਹ ਮੌਕੇ ਕੁੜਮ ਨੇ ਕਰਤਾ ਆ ਕੰਮ, ਵੀਡੀਓ ਹੋ ਰਹੀ ਬਹੁਤ ਹੀ ਵਾਇਰਲ। ਦੋਸਤੋ, ਅਕਸਰ ਹੀ ਅੱਜਕੱਲ ਵਿਆਹ ਵੇਲੇ ਮੁੰਡਾ ਕੁੜੀ ਨੂੰ ਦੇਖਣ ਤੋਂ ਪਹਿਲਾਂ ਲੈਣ ਦੇਣ ਜਾਂ ਦਾਜ ਦਹੇਜ ਦੀ ਗੱਲ ਕੀਤੀ ਜਾਂਦੀ ਏ, ਪਰ ਹੁਣ ਇੱਕ ਵੱਖਰੀ ਹੀ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਦੋ ਬਜ਼ੁਰਗ ਵਿਅਕਤੀ ਦਿਖਾਈ ਦੇ ਰਹੇ ਨੇ। ਦਰਅਸਲ ਇਹ ਦੋਵੇਂ ਵਿਅਕਤੀ ਰਿਸ਼ਤੇ ਵਿੱਚ ਕੁੜਮ ਨੇ ਅਤੇ ਇਹਨਾਂ ਦੇ ਬੱਚਿਆਂ ਦਾ ਵਿਆਹ ਹੋ ਰਿਹਾ ਏ। ਇਸ ਵਿਆਹ ਵਿੱਚ ਕੁੜੀ ਦਾ ਪਿਓ ਦਾਜ ਵਿੱਚ ਮੁੰਡੇ ਨੂੰ ਸੱਤ ਲੱਖ ਇੱਕੀ ਹਜ਼ਾਰ ਰੁਪਏ ਦਿੰਦਾ ਏ, ਪਰ ਕੁੜੀ ਦਾ ਪਿਓ ਇਹ ਪੈਸੇ ਲੈਣ ਤੋਂ ਇਨਕਾਰ ਕਰ ਦਿੰਦਾ ਹੈ ਅਤੇ ਕਹਿੰਦਾ ਹੈ ਕਿ ਰਿਸ਼ਤੇ ਪੈਸਿਆਂ ਨਾਲ ਜਾਂ ਲੈਣ ਦੇਣ ਨਾਲ ਨਹੀਂ, ਸਗੋਂ ਪਿਆਰ ਅਤੇ ਸਤਿਕਾਰ ਨਾਲ ਜੁੜਦੇ ਨੇ, ਇਸ ਲਈ ਅਸੀਂ ਇਹ ਪੈਸੇ ਨਹੀਂ ਲੈਣੇ। ਇਹ ਸੁਣ ਕੇ ਸਾਰੇ ਹੀ ਤਾੜੀਆਂ ਮਾਰਨ ਲੱਗ ਜਾਂਦੇ ਨੇ। ਸੋ ਜਿੱਥੇ ਇੱਕ ਪਾਸੇ ਬਹੁਤ ਸਾਰੇ ਲੋਕ ਇਹੋ ਜਿਹੇ ਨੇ ਜੋ ਕਿ ਮੂੰਹੋਂ ਮੰਗ ਕੇ ਦਾਜ ਦਹੇਜ ਲੈਂਦੇ ਨੇ, ਉੱਥੇ ਹੀ ਦੂਜੇ ਪਾਸੇ ਕੁਝ ਇਹੋ ਜਿਹੇ ਲੋਕ ਵੀ ਨੇ ਜੋ ਕਿ ਹੱਥ ਜੋੜ ਕੇ ਕਹਿ ਦਿੰਦੇ ਨੇ ਕਿ ਅਸੀਂ ਕੁਝ ਵੀ ਨਹੀਂ ਲੈਣਾ। ਸੋ ਤੁਹਾਨੂੰ ਮੁੰਡੇ ਦੇ ਪਿਓ ਦੀ ਇਹ ਗੱਲ ਕਿਵੇਂ ਲੱਗੀ, ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ।